ਉਹ ਕਦੇ ਤੂੰ Canada, ਕਦੇ ਹੁੰਨਾ ਏ ਪੰਜਾਬ ਏ, ਐਡਾ ਵੱਡਾ ਤੇਰਾ ਕਿਹੜਾ ਚੱਲਦਾ ਵਪਾਰ ਵੇ।
ਮੇਨ ਮਕਸਦ ਇਸ ਮੇਲੇ ਦਾ ਪੰਜਾਬ, ਪੰਜਾਬੀਅਤ ਤੇ ਪੰਜਾਬੀ ਸੱਭਿਆਚਾਰ ਦੀ ਸੇਵਾ। ਇਹਨਾਂ ਮੁਲਕਾਂ ਦੇ ਵਿੱਚ ਜੇਬਾਂ ਦੇ ਵਿੱਚੋਂ ਪੈਸੇ ਲਾ ਕੇ ਪੰਜਾਬ, ਪੰਜਾਬੀਅਤ, ਸੱਭਿਆਚਾਰ ਨੂੰ ਬਚਾਉਣਾ ਇੱਕ ਬਹੁਤ ਵੱਡਾ ਉਪਰਾਲਾ ਹੁੰਦਾ।
ਸਾਰੇ ਹੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਔਰ ਆਲਵੇਜ਼ ਕਰਦੇ ਨੇ, ਕਿਉਂਕਿ ਬਹੁਤ ਪੁਰਾਣਾ ਮੇਲਾ ਆ।
ਇਹ ਉਹ ਮੇਲਾ ਵਾ ਜੀ, ਸੈਂਤੀ ਸਾਲ ਦੀ ਮੈਂ ਗੱਲ ਕਰ ਦਿੱਤੀ, ਜਿਹਨੂੰ ਪਰਿਵਾਰ ਦੇਖਣ ਆਉਂਦੇ ਆ। ਕੱਲਾ ਜੀ ਟੀ ਏ ਨਹੀਂ, ਗਲਫ, ਵਿੰਡਜ਼ਰ, ਲੰਡਨ ਤੋਂ ਵੀ ਜਿਹੜੇ ਪਰਿਵਾਰ ਆ ਉਹ ਦੇਖਣ ਆਉਂਦੇ ਆ। ਜਦੋਂ ਮੇਲਾ ਖਤਮ ਹੁੰਦਾ, ਰਾਈਟ ਅਵੇ ਜਿਹੜੀ ਇਹਦੀ ਅਗਲੇ ਸਾਲ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਸੋ ਪਰਿਵਾਰਕ ਮੇਲਾ, ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਮੇਲਾ।
ਮੌਸਮ ਸੋ ਫਾਰ ਤਾਂ ਠੀਕ ਹੈ, ਬਾਕੀ ਵਾਹਿਗੁਰੂ ਮਿਹਰ ਜ਼ਰੂਰ ਕਰੂਗਾ। ਸੋ ਇੰਨੇ ਸਾਰੇ ਜਾਣੇ ਐਕਸਾਈਟਿਡ ਨੇ, ਬਾਕੀ ਕੋਈ ਨਹੀਂ, ਪੰਜਾਬੀ ਉੱਨੀ ਇੱਕੀ ਦੀ ਪਰਵਾਹ ਨਹੀਂ ਕਰਦੇ ਹੁੰਦੇ।
ਜਿਹੜੇ ਕਰਦੇ ਨੇ ਟਿੱਚਰਾਂ ਨੀ ਸਾਰੇ ਹੁਣ ਪਿੱਛੇ ਛੱਡਣੇ, ਨੀ ਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਹੈ ਨੀ ਗੱਭਰੂ ਨੇ ਕੱਢਣੇ।
ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜਿਹੜਾ ਬੱਚਿਆਂ ਦਾ ਪ੍ਰੋਗਰਾਮ ਹੈ ਬਹੁਤ ਜ਼ਿਆਦੀਆਂ ਵਾ, ਮੈਨੂੰ ਲੱਗਦਾ ਵੀ ਹੁਣ ਸਾਨੂੰ ਨਾ ਰਜਿਸਟ੍ਰੇਸ਼ਨ ਕਲੋਜ਼ ਕਰਨੀ ਪਈ, ਕਿਉਂਕਿ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਕਿਡਸ ਕੰਪੀਟੀਸ਼ਨ ਨੂੰ।
ਕੋਈ ਸਕਿੱਟ ਸ਼ੋਅ ਕਰ ਰਿਹਾ ਜਾਂ ਕੋਈ ਸ਼ਬਦ ਗਾਇਨ ਕਰ ਰਿਹਾ, ਇੱਕ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਅਵਾਰਡਸ, ਸਰਟੀਫਿਕੇਟ ਇਸ਼ੂ ਕੀਤੇ ਜਾਂਦੇ।
ਅੱਜ ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਕੋਈ ਕਲਾਕਾਰ ਰਹਿ ਨਹੀਂ ਗਿਆ, ਮੈਂ ਵੀ ਇੱਕ ਦੋ ਰਹਿ ਗਏ ਆ, ਉਹ ਆ ਜਾਣਗੇ। ਕੀ ਕਹੋਗੇ?
ਜਿਹੜੇ ਸਾਡੇ ਟੋਰਾਂਟੋ ਦਾ ਮੀਡੀਆ ਹੈ ਬਹੁਤ ਜ਼ਿਆਦਾ ਸਪੋਰਟ ਕਰ ਰਿਹਾ ਹੈ। ਅੱਜ ਵੀ ਸਾਡੀ ਟੀਮ ਜਿਹੜੀ ਹੈ ਡਿਫਰੈਂਟ ਡਿਫਰੈਂਟ ਰੇਡੀਓ ਚੈਨਲਸ ਦੇ ਉੱਤੇ ਜਾ ਕੇ ਆਏ ਨੇ। ਸੋ ਲਾਈਕ ਸਾਰੇ ਹੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਔਰ ਆਲਵੇਜ਼ ਕਰਦੇ ਨੇ, ਕਿਉਂਕਿ ਬਹੁਤ ਪੁਰਾਣਾ ਮੇਲਾ ਆ। ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰਿਆਂ ਦਾ ਹੀ ਕਿ ਜਿਹੜੇ ਦਿਲੋਂ ਇਸ ਮੇਲੇ ਦੇ ਨਾਲ ਜੁੜੇ ਹੋਏ ਨੇ।
ਜੇ ਆਪਾਂ ਕੱਲ੍ਹ ਦੀ ਗੱਲ ਕੀਤੀ ਜਾਵੇ, ਜਿਵੇਂ ਬਾਹਰ ਆਪਾਂ ਦੇਖ ਰਹੇ ਹਾਂ ਵੀ ਬੱਦਲਵਾਰੀ ਹੈ, ਦੇਖ ਲਿਆ ਸੀ ਮੌਸਮ ਮੌਸਮ ਚੈੱਕ ਕਰ ਲਏ, ਕਿਤੇ ਇਹ ਨਾ ਹੋਵੇ ਕਹਿੰਦੇ ਹੁੰਦੇ ਆ ਵੀ ਠੰਡੂ ਰਾਮ ਵਾਲੇ ਆਂਡੇ ਮੁੜ ਕੇ ਤੁਹਾਨੂੰ ਪਤਾ, ਪਰ ਵੈਸੇ ਤਾਂ ਜਿਹੜਾ ਜਲਵਾ ਅਸਲੀ ਸ਼ੁਰੂ ਹੋਣਾ ਬਾਰਾਂ ਇੱਕ ਵਜੇ ਦੇ ਬਾਅਦ ਚੋਂ ਹੀ ਹੁੰਦਾ, ਤੇ ਜਦ ਤੱਕ ਤਾਂ ਪ੍ਰਮਾਤਮਾ ਦੀ ਵੈਸੀ ਮਿਹਰ ਹੈ, ਪਰ ਫਿਰ ਵੀ ਚੈੱਕ ਕਰ ਲਿਆ ਸੀ।
ਬਿਲਕੁਲ ਇੱਕ ਵਜੇ ਤੋਂ ਬਾਅਦ। ਹਾਂਜੀ ਹਾਂਜੀ ਬਿਲਕੁਲ, ਮੌਸਮ ਸੋ ਫਾਰ ਤਾਂ ਠੀਕ ਹੈ, ਬਾਕੀ ਵਾਹਿਗੁਰੂ ਮਿਹਰ ਜ਼ਰੂਰ ਕਰੂਗਾ। ਸੋ ਇੰਨੇ ਸਾਰੇ ਜਾਣੇ ਐਕਸਾਈਟਿਡ ਨੇ, ਬਾਕੀ ਕੋਈ ਨਹੀਂ, ਪੰਜਾਬੀ ਉੱਨੀ ਇੱਕੀ ਦੀ ਪਰਵਾਹ ਨਹੀਂ ਕਰਦੇ ਹੁੰਦੇ, ਸੋ ਵਾਹਿਗੁਰੂ ਭਲੀ ਕਰੂਗਾ।
ਜੇ ਆਪਾਂ ਪਰਫਾਰਮੈਂਸਾਂ ਦੀ ਗੱਲ ਕੀਤੀ ਜਾਵੇ, ਜਿਵੇਂ ਆਪਾਂ ਕੱਲ੍ਹ ਕਹਿੰਦੇ ਸੀ ਬੱਚੇ ਰਜਿਸਟਰਡ ਕਰਾਉਣ, ਦੂਜੇ ਬੀਬੀਆਂ ਆਉਂਦੀਆਂ ਨੇ, ਬੀਬੀਆਂ ਦੀ ਪਰਫਾਰਮੈਂਸ ਆ, ਬਜ਼ੁਰਗਾਂ ਦੀ ਹੈਗੀ ਹੈ, ਚਾਹੇ ਤਾਸ਼ ਦੀ ਬਾਜੀ ਲੈ ਕੇ ਹੋਈ ਜਾਂ ਕਬੂਤਰਬਾਜੀ ਹੋ ਗਈ, ਜਿਵੇਂ ਬਾਈ ਦੇ ਬਾਈ ਨੇ ਦੱਸਿਆ ਸੀ, ਉਹਨਾਂ ਦੀ ਕਿਵੇਂ ਤਿਆਰੀ ਹੈ? ਫੁੱਲ ਆ ਜੀ ਹੁਣ?
ਬਿਲਕੁਲ, ਮੈਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜਿਹੜਾ ਬੱਚਿਆਂ ਦਾ ਪ੍ਰੋਗਰਾਮ ਹੈ ਬਹੁਤ ਜ਼ਿਆਦੀਆਂ ਵਾ, ਮੈਨੂੰ ਲੱਗਦਾ ਵੀ ਹੁਣ ਸਾਨੂੰ ਨਾ ਰਜਿਸਟ੍ਰੇਸ਼ਨ ਕਲੋਜ਼ ਕਰਨੀ ਪਈ, ਕਿਉਂਕਿ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਕਿਡਸ ਕੰਪੀਟੀਸ਼ਨ ਨੂੰ, ਤੇ ਬੱਚਿਆਂ ਦਾ ਟੈਲੈਂਟ ਦੇਖ ਕੇ ਤੇ ਇੰਨੀ ਜ਼ਿਆਦਾ ਲਾਈਕ ਉਹਨਾਂ ਦੇ ਵਿੱਚ ਐਕਸਾਈਟਮੈਂਟ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਬੱਚੇ ਚਾਹੁੰਦੇ ਨੇ ਵੀ ਇੱਦਾਂ ਦੇ ਪ੍ਰੋਗਰਾਮ ਹੋਣ, ਤੇ ਡੈਫੀਨੇਟਲੀ ਇਹੋ ਜਿਹੇ ਪ੍ਰੋਗਰਾਮ ਵੱਧ ਤੋਂ ਵੱਧ ਕਰਾਉਣੇ ਚਾਹੀਦੇ ਨੇ ਕਿ ਬੱਚਿਆਂ ਦਾ ਟੈਲੈਂਟ ਜਿਹੜਾ ਉਹ ਹੋਰ ਅੱਗੇ ਆਵੇ।
ਸੋ ਆਪਣੇ ਕੰਨੀਓ ਇੱਕ ਅਖੀਰਲਾ ਹੋਕਾ ਦੇ ਦਿਓ ਤਾਂ ਕਿ ਫਿਰ ਲੋਕਾਂ ਨੂੰ ਆਪਾਂ ਦੱਸ ਸਕੀਏ ਤੇ ਲੋਕ ਪਹੁੰਚ ਸਕਣ।
ਬਿਲਕੁਲ ਜੀ, ਸੋ ਪੰਜਾਬ ਡੇ ਮੇਲਾ ਤੇਰਾਂ ਸਤੰਬਰ ਨੂੰ ਵੁੱਡਬਾਈਨ ਮਾਲ ਦੀ ਪਾਰਕਿੰਗ ਦੇ ਵਿੱਚ, ਜਿਹਦਾ ਐਡਰੈਸ ਹੈ ਜੀ ਪੰਜ ਸੌ ਰੈਕਸਟਿਲ ਬੁਲੇਵਰਡ ਇਟੋਬੀਕੋ, ਤੇ ਵਧੇਰੇ ਜਾਣਕਾਰੀ ਲਈ ਚਾਰ ਇੱਕ ਛੇ ਤਿੰਨ ਛੇ ਛੇ ਇੱਕ ਛੇ ਜ਼ੀਰੋ ਜ਼ੀਰੋ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਸਾਰੇ ਹੀ ਹੁੰਮ ਹੁਮਾ ਕੇ ਪਹੁੰਚੋ, ਫ੍ਰੀ ਮੇਲਾ ਆ, ਫ੍ਰੀ ਪਾਰਕਿੰਗ, ਫ੍ਰੀ ਮੇਲਾ। Thank you ਤੁਹਾਡਾ ਵੀ ਬਹੁਤ ਬਹੁਤ ਕਿ ਤੁਸੀਂ ਸਾਰੇ ਹੀ ਜਿਹੜੀ ਕਵਰੇਜ ਹੈ ਇਸ ਇਵੈਂਟ ਦੀ ਬਹੁਤ ਹੀ ਜਿੱਦਾਂ ਕਹਿ ਲਓ ਕਿ ਪ੍ਰੀ ਇਵੈਂਟ ਕਹਿ ਸਕਦੇ ਹਾਂ ਵੀ ਪਹਿਲਾਂ ਕਾਫੀ ਦਿਨਾਂ ਤੋਂ ਤੁਸੀਂ ਜਿਹੜੀਆਂ ਉਹ ਅ, ਕਰ ਰਹੇ ਹੋ ਰਿਕਾਰਡਿੰਗਸ, ਐਵਰੀਥਿੰਗ। ਸੋ ਤੁਹਾਡਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਭੁਪਿੰਦਰ ਜੀ, ਦਿਲੋਂ ਧੰਨਵਾਦ।
ਨਹੀਂ ਨਹੀਂ, ਸਾਡਾ ਫਰਜ਼ ਹੈ ਜੀ, ਮੀਡੀਆ ਸਾਥੀ ਅਸੀਂ ਇੰਨਾ ਤਾਂ ਕਰ ਹੀ ਸਕਦੇ ਹਾਂ ਸਾਡੇ ਆਪਦੇ ਭਾਈ ਭੈਣ ਦਾ।
Thank you. ਨਹੀਂ, thank you. Daily post ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਸਾਰੇ ਹੀ ਜਿਹੜੇ ਸਿੰਗਰਸ ਨੇ ਪ੍ਰੋਪਰ, ਮੈਂ ਕਹਿੰਦੀ ਵੀ ਹਰ ਇੱਕ ਦੀਆਂ ਤੁਸੀਂ ਬਾਈਟਸ, ਹਰ ਇੱਕ ਤੇ ਵਿਚਾਰ, ਹਰ ਇੱਕ ਦਾ ਜਿਵੇਂ ਕਹਿ ਲਓ ਵੀ ਮੈਸੇਜ, ਸੁਨੇਹਾ ਤੁਸੀਂ ਸਾਰੇ ਹੀ ਸਰੋਤਿਆਂ ਦਰਸ਼ਕਾਂ ਤੱਕ ਪਹੁੰਚਾਇਆ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ, thank you.
Thank you.
ਸੋ ਬਾਈ ਜੀ, ਕੀ ਲੱਗਦਾ ਕੱਲ੍ਹ ਨੂੰ ਮੇਲਾ, ਬਾਹਰ ਬੜੀਆਂ ਰੌਣਕਾਂ ਲੱਗੀਆਂ, ਰਿਹਰਸਲਾਂ ਚੱਲ ਰਹੀਆਂ, ਕੀ ਕਹਿਣਾ ਚਾਹੋਗੇ?
ਜੀ ਜੀ ਬਿਲਕੁਲ ਬਿਲਕੁਲ ਜੀ, ਬਹੁਤ ਹੀ ਜ਼ਿਆਦਾ ਮਤਲਬ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਮੈਂ ਦੇਖਦਾ ਸਾਡੇ ਦੋਸਤ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਪੋਸਟ ਸ਼ੇਅਰ ਕਰ ਰਹੇ ਆ ਜੀ, ਸੋ ਲੱਗ ਰਿਹਾ ਵੀ ਕੱਲ੍ਹ ਨੂੰ ਰੌਣਕਾਂ ਲੱਗਣਗੀਆਂ ਪੂਰੀਆਂ ਭਾਜੀ।
ਨਹੀਂ ਨਹੀਂ, ਰੌਣਕਾਂ ਲੱਗਣੀਆਂ ਜੀ, ਕਿਉਂਕਿ ਇਸ ਵਾਰ ਥੋੜ੍ਹਾ ਜਿਹਾ ਮੇਲਿਆਂ ਦੀ ਕਮੀ ਸੀ ਤੇ ਇਹੀ ਮੇਲਾ ਹੋ ਰਿਹਾ ਔਰ ਇਹ ਮੇਲਾ ਬਹੁਤ ਵੱਡਾ ਹੈ ਪਿਛਲੇ ਕਿਉਂਕਿ ਤੀਹ ਪੈਂਤੀ ਸਾਲਾਂ ਤੋਂ ਹੋ ਰਿਹਾ, ਕਿਸੇ ਨੂੰ ਇਹ ਦੱਸਣ ਦੀ ਲੋੜ ਨਹੀਂ ਪੈਂਦੀ, ਪੰਜਾਬ ਡੇ ਸਿਰਫ ਪਾਉਣਾ ਪੈਂਦਾ ਤੇ ਲੋਕ ਭੱਜੇ ਆਉਂਦੇ ਆ।
ਜੀ ਬਿਲਕੁਲ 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 ਜੀ।
ਔਰ ਤੁਹਾਨੂੰ ਪਤਾ ਵੀ ਇਹ ਦਿਨਾਂ ਦਾ ਆਖਰੀ ਮੇਲਾ, ਮੁੜ ਕੇ ਠੰਡ ਸ਼ੁਰੂ ਹੋ ਜਾਣੀ ਆ।
ਜੀ ਬਿਲਕੁਲ ਬਿਲਕੁਲ ਜੀ।
ਸੋ ਇਹਦੇ ਵਿੱਚ ਫਿਰ ਨਵਾਂ ਕੀ ਲੈ ਕੇ ਆਏ ਹੋ ਔਰ ਪੁਰਾਣੇ ਗੀਤ ਵੀ ਦੱਸੋ ਵੀ ਜਿਹੜਾ ਉਹਦੇ ਵੀ ਸਾਨੂੰ ਦੋ ਬੋਲ ਜ਼ਰੂਰ ਸੁਣਾਇਓ
ਜੀ ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ, ਤੁਹਾਡੇ ਆਪਣੇ ਰਾਜੂ ਧਾਲੀਵਾਲ ਵੱਲੋਂ ਸਤਿ ਸ੍ਰੀ ਅਕਾਲ ਜੀ। ਸੋ ਗੱਲ ਕਰੀਏ ਜੀ ਆਪਾਂ ਸਰਦਾਰ ਜਸਵਿੰਦਰ ਸਿੰਘ ਖੋਸਾ ਜੀ ਤੇ ਮੈਡਮ ਅਮਨ ਪੰਨੂ ਜੀ, ਇਹ ਮਤਲਬ ਬਹੁਤ ਹੀ ਚੰਗੇ ਇਨਸਾਨ ਆ ਜੀ। ਸੋ ਹੁਣ ਮੇਲੇ ਦੀਆਂ ਪੂਰੀਆਂ ਤਿਆਰੀਆਂ ਜੀ। ਸੋ ਜਿਹੜੇ ਮੇਰੇ ਟਰੈਕ ਆਏ ਸੀ ਸਰਦਾਰੀ ਆਖਲਾ ਉਨਾਹਠ ਗਿਆਰਾਂ ਜੀ, ਆਪਾਂ ਸਰਦਾਰੀ ਦੇ ਦੋ ਬੋਲ ਸੁਣਾਉਣੇ ਆ। ਸੁਦੇਸ਼ ਕੁਮਾਰੀ ਜੀ ਨਾਲ ਆਇਆ ਸੀ।
ਜੀ।
ਹੂੰ ਜੋ ਕਹਿੰਦੇ ਹੁੰਦੇ ਆ ਵੀ ਇੱਕ ਲਾਈਫ ਹੁੰਦੀ ਆ ਜੀ ਬੰਦੇ ਦੀ, ਕਦੇ ਕਹਿੰਦੇ ਛੇ ਮਹੀਨੇ ਇੰਡੀਆ, ਛੇ ਮਹੀਨੇ Canada ਜੀ, ਉਹ ਲਿਖਿਆ ਹੋਇਆ ਜੀ ਉਹਦੇ ਤੇ। ਪਹਿਲਾਂ ਕੁੜੀ ਦੇ ਬੋਲ ਆ ਜੀ, ਕਹਿੰਦੇ ਹੋ ਕਦੇ ਤੂੰ Canada ਕਦੇ ਹੁੰਨਾ ਏ ਪੰਜਾਬ ਏ, ਐਡਾ ਵੱਡਾ ਤੇਰਾ ਕਿਹੜਾ ਚੱਲਦਾ ਵਪਾਰ ਵੇ, ਦਿਲ ਕਰੇ ਸੋਨੇ ਦੀਆਂ ਝਾਂਜਰਾਂ ਮੈਂ ਪਾਵਾਂ, ਕਹਿਣ ਲੱਗੀ ਸੋਚਾਂ ਸੌ ਬਾਰੀ ਮੁੰਡਿਆ, ਜੱਟੀ ਦੀ ਤਮੰਨਾ ਜੇ ਤੂੰ ਪੂਰੀ ਕਰ ਦੇ, ਫੇਰ ਤੇਰੀ ਮੰਨਾਂ ਸਰਦਾਰੀ ਮੁੰਡਿਆ। ਉਹ ਕਹਿੰਦਾ ਜੀ, ਹੋ ਲਾਡਾਂ ਨਾਲ ਬਾਪੂ ਜੀ ਨੇ ਸਾਨੂੰ ਬਿੱਲੋ ਪਾਲਿਆ, ਮੋੜਾਂ ਉੱਤੇ ਖੜ ਕੇ ਨੀ ਟਾਈਮ ਅਸੀਂ ਗਾਲਿਆ, ਜਾਣਦਾ ਵਰਲਡ ਸਾਡੇ ਕਾਰੋਬਾਰ ਨੂੰ, ਚੱਲਦੀ ਆ ਤਾਂ ਹੀ ਸਰਦਾਰੀ ਬੱਲੀਏ, ਸੋਨੇ ਸੂਨੇ ਵਾਲੀ ਗੱਲ ਕੀ ਕਰਦੀ ਜੱਟ, ਹੀਰੇ ਚ ਜੜਾ ਦੂ ਤੈਨੂੰ ਸਾਰੀ ਬੱਲੀਏ, ਸੋਨੇ ਸੂਨੇ ਵਾਲੀ ਗੱਲ ਕੀ ਕਰਦੀ ਮੁੰਡਾ, ਹੀਰੇ ਚ ਜੜਾ ਦੂ ਤੈਨੂੰ ਸਾਰੀ ਬੱਲੀਏ ਜੀ।
ਬਾਤ ਆ ਜੀ, ਬਹੁਤ ਖੂਬ, ਬਹੁਤ ਖੂਬ।
Thank you ਜੀ।
ਕੱਲ੍ਹ ਨੂੰ ਫਿਰ ਰੌਣਕਾਂ ਪੂਰੀਆਂ ਲਾਉਂਗੇ, ਕਿਉਂਕਿ ਮੈਂ ਅੱਗੇ ਹੀ ਅਮਨ ਨੂੰ ਪੁੱਛ ਕੇ ਮੈਂ ਕਿਹਾ ਮੌਸਮ ਬਾਹਰ ਦੇਖਿਆ, ਪਰ ਉਹ ਕਹਿੰਦੀ ਵੀ ਪੰਜਾਬੀ ਪ੍ਰਵਾਹ ਪ੍ਰਵੂ ਨਹੀਂ ਕਰਦੇ, ਜਦੋਂ ਮਾਹੌਲ ਗਰਮ ਹੋਇਆ ਹੋਵੇ ਫਿਰ ਮੀਂਹ ਮੂੰਹ ਵਿੱਚ ਹੀ ਚੱਲ ਪੈਂਦਾ ਵਾ।
ਜੀ ਬਿਲਕੁਲ ਬਿਲਕੁਲ ਜੀ। ਜੀ ਬਿਲਕੁਲ ਬਿਲਕੁਲ ਜੀ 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 ਬਿਲਕੁਲ ਜੀ।
ਤੇ ਇਹ ਇਸ ਕਰਕੇ ਫਿਰ ਜਿਵੇਂ ਤੁਸੀਂ ਗੀਤਾਂ ਦੇ ਵਿੱਚ ਜਿਵੇਂ ਦੱਸਿਆ ਵੀ ਵੀ ਆਪਾਂ ਸਾਰਾ ਕੁਛ ਉੱਥੇ ਲੋਕਾਂ ਦਾ ਜਿਹੜਾ ਸਮਾਂ ਪੂਰਾ ਬੰਨ੍ਹ ਕੇ ਰੱਖਾਂਗੇ। ਜੇ ਆਪਾਂ ਸਮਾਂ ਬੰਨ੍ਹਣ ਦੀ ਗੱਲ ਕੀਤੀ ਜਾਵੇ, ਪਿੱਛੇ ਵੀ ਆਪਣੇ ਦੇਖਿਆ ਜਾਂਦਾ ਵੀ ਕਾਫੀ ਤਰਾਸਦੀ ਆਈ ਹੋਈ ਹੈ।
ਜੀ ਬਿਲਕੁਲ ਬਿਲਕੁਲ ਬਿਲਕੁਲ
ਸੋ ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਜੀ ਬਿਲਕੁਲ ਜੀ, ਦੇਖੋ ਕਹਿੰਦੇ ਹੁੰਦੇ ਆ ਪੰਜਾਬ 'ਤੇ ਇਸ ਟਾਈਮ ਬਹੁਤ ਹਾਲਾਤ ਮਾੜੇ ਚੱਲ ਰਹੀ ਆ ਜੀ। ਸੋ ਪਰਮਾਤਮਾ ਦੀ ਕਿਰਪਾ ਨਾਲ ਜਲਦੀ ਸਹੀ ਹੋਣਗੇ ਸਾਰਾ ਕੁਛ, ਅਤੇ ਅਸੀਂ ਵੀ ਇੱਧਰੋਂ ਜਿੰਨੀ ਕੁ ਸਾਡੀ ਮਤਲਬ ਸਪੋਰਟ ਹੋ ਰਹੀ ਹੈ ਜੀ, ਸਾਡੀ ਟੀਮ ਬਣੀ ਅਸੀਂ ਕਰ ਰਹੇ ਹਾਂ। ਅਤੇ ਕੱਲ੍ਹ ਨੂੰ ਅਸੀਂ ਸਪੈਸ਼ਲ ਉੱਥੇ ਖਾਲਸਾ ਐਡ ਬਣੀ ਵੀ ਐਡ ਲੱਗ ਰਹੀ ਹੈ ਸਾਡੀ, ਸਟਾਲਾਂ ਲੱਗਣਗੀਆਂ ਸਾਰੀਆਂ ਜੀ। ਅਤੇ ਜੋ ਵੀ ਸਾਡਾ ਵੀਰ ਕੋਈ ਡੋਨੇਸ਼ਨ ਦੇ ਸਕਦਾ ਉੱਥੇ, ਚਲੋ ਸਾਡੇ ਬਣੀ ਜੋ ਹੈਗਾ ਉਹ ਭਾਜੀ ਹੁਣੀ ਜਿਵੇਂ ਵੀ ਹੋ ਗਏ ਅਪਡੇਟ ਦੇਣਗੇ ਜੀ, ਅਤੇ ਵੱਧ ਤੋਂ ਵੱਧ ਅਸੀਂ ਯਾਨੀ ਕਰਾਂਗੇ ਜੀ। ਸੋ ਇੱਕ ਮੈਂ ਨਵਾਂ ਗੀਤ ਕਰ ਰਿਹਾ ਜੀ ਉੱਥੇ, ਜੋ ਉਹਦੇ ਦੋ ਬੋਲ ਹੋ ਜਾਣ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ ਉਹ ਸੀਗਾ ਜੀ, ਜਿੱਦਾਂ ਕਹਿੰਦੇ ਹੁੰਦੇ ਆ ਵੀ ਅੱਜ ਕੱਲ੍ਹ ਦੇ ਹਾਲਾਤ ਆ ਜੀ, ਕਹਿੰਦੇ ਹੁੰਦੇ ਆ ਵੀ ਕਾਫੀ ਮਤਲਬ ਲੋਕਾਂ ਦੀਆਂ ਧੌਣਾਂ 'ਚ ਕੀਲੇ ਆ ਜੀ। ਹਾਂਜੀ, ਉਹਦੇ ਵਾਸਤੇ ਮੈਂ ਸਪੈਸ਼ਲ ਲਿਖਿਆ ਜੀ। ਸੋ ਉਹਦੇ ਦੋ ਬੋਲ ਸਾਂਝੇ ਕਰਦਾ ਜੀ। ਉਹ ਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਹੈ ਨੀ ਜੱਟ ਨੇ ਆ ਕੱਢਣੇ, ਉਹ ਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਹੈ ਨੀ ਗੱਭਰੂ ਨੇ ਕੱਢਣੇ, ਜਿਹੜੇ ਕਰਦੇ ਨੇ ਟਿੱਚਰਾਂ ਨੀ ਸਾਰੇ ਹੁਣ ਪਿੱਛੇ ਛੱਡਣੇ। ਨੀ ਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਹੈ ਨੀ ਗੱਭਰੂ ਨੇ ਕੱਢਣੇ, ਉਹ ਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਹੈ ਨੀ ਜੱਟ ਨੇ ਆ ਕੱਢਣੇ। ਉਹ ਸੁੱਖ ਨਾ ਬਾਬੇ ਦੀ ਕੰਮ ਲੋਟ ਬੱਲੀਏ, ਅਮਨ ਪੰਨੂ ਸਾਡੀ ਕਰਦੀ ਸਪੋਰਟ ਬੱਲੀਏ। ਸੁੱਖ ਨਾ ਬਾਬੇ ਦੀ ਕੰਮ ਲੋਟ ਬੱਲੀਏ, ਖੋਸਾ ਬਾਈ ਫੁੱਲ ਕਰਦਾ ਸਪੋਰਟ ਬੱਲੀਏ। ਉਹ ਰਾਜੂ ਧਾਲੀਵਾਲ ਨੇ ਨੀ ਵਿੱਚ ਨੀ ਵਿਦੇਸ਼ਾਂ ਹੁਣ ਝੰਡੇ ਗੱਡਣੇ। ਨੀ ਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਹੈ ਨੀ ਗੱਭਰੂ ਨੇ ਕੱਢਣੇ, ਉਹ ਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਹੈ ਨੀ ਜੱਟ ਨੇ ਆ ਕੱਢਣੇ।
ਕਿਆ ਬਾਤ ਹੈ ਧਾਰੀਵਾਲ ਸਾਹਿਬ, ਬੜੇ ਨਜ਼ਾਰੇ ਲਿਆਤੇ ਫਿਰ ਤਾਂ।
ਜੀ thank you ਜੀ, ਜੀ thank you, thank you
ਠੀਕ ਆ ਜੀ, ਕੋਈ ਗੱਲ ਨਹੀਂ। ਹੋਰ ਆਖਰ ਦੇ ਵਿੱਚ ਕੁਝ ਅਪੀਲ ਕਰਨੀ ਚਾਹੋ ਲੋਕਾਂ ਨੂੰ ਜੀ?
ਜੀ। ਬਾਕੀ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਦੋਸਤੋ ਇਹੀ ਆ ਵੀ ਮੇਲੇ 'ਤੇ ਆਓ ਜੀ, ਵੱਧ ਤੋਂ ਵੱਧ ਇੰਜੋਇਮੈਂਟ ਕਰਿਓ। ਸਾਰੀਆਂ ਟੀਮਾਂ ਬਹੁਤ ਵਧੀਆ, ਸਾਡੇ ਸਿੰਗਰ ਭਰਾ, ਅਤੇ ਇੱਕ ਪਲੇਟਫਾਰਮ 'ਤੇ ਤੁਹਾਨੂੰ ਕਈ ਝਲਕੀਆਂ ਮਿਲਣਗੀਆਂ ਜੀ। ਸੋ ਇੱਕ ਮੇਰੀ ਬੇਨਤੀ ਆ ਜੀ, ਇੱਕ ਭਾਜੀ ਮੈਂ ਇਹ ਗੱਲ ਕਹਿੰਦਾ ਵਾਂ, ਕਿਉਂਕਿ ਆਪਾਂ ਦੇਖਦੇ ਹਾਂ ਪੰਜਾਬ ਲਈ ਰੁੱਖਾਂ ਨੂੰ ਬਚਾਓ ਹੈ ਨਾ, ਪਾਣੀਆਂ ਨੂੰ, ਮਤਲਬ ਇਹ ਮੈਂ ਕਹਿੰਦਾ ਵੀ ਜਿੰਨਾ ਵੀ ਤੁਹਾਤੋਂ ਸਾਂਭ ਹੁੰਦਾ ਹੈ ਨਾ ਉਹ ਸਾਂਭੋ, ਅਤੇ ਇੱਕ ਨਸ਼ਿਆਂ ਤੋਂ ਥੋੜ੍ਹਾ ਜਿਹਾ ਦੂਰ ਰਹੋ। ਜਿਵੇਂ ਹੁਣ ਮਤਲਬ ਪਿੰਡਾਂ ਦੇ ਵਿੱਚ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਕਿਉਂਕਿ ਸਾਡੇ ਅਕਸਰ ਮੈਂ ਉੱਥੇ ਗਰਾਊਂਡਾਂ ਮਤਲਬ ਜਦੋਂ ਸੀਗਾ, ਕਹਿੰਦੇ ਮੈਂ ਵੀ ਕਬੱਡੀ ਖੇਡੀ ਆ ਜੀ, ਇੱਕ ਮੈਂ ਕਬੱਡੀ 'ਤੇ ਵੀ ਸੋ ਦੋ ਬੋਲ ਸੁਣਾਊਂਗਾ ਜੀ ਜਾਂਦਾ ਜਾਂਦਾ। ਅਤੇ ਮੈਂ ਕਹਿੰਦਾ ਵੀ ਜਿੰਨੇ ਵੀ ਤੁਹਾਡੇ ਕੋਈ ਨਵੇਂ ਬੱਚੇ ਉੱਠਦੇ ਆ ਜੀ, ਉਹਨਾਂ ਨੂੰ ਖੇਡਾਂ ਲਈ ਪ੍ਰੇਰਿਤ ਜ਼ਰੂਰ ਕਰੋ। ਜੇ ਕੋਈ ਪਿੰਡ ਦੇ ਵਿੱਚੋਂ ਚੰਗਾ ਪਲੇਅਰ ਉੱਠਦਾ ਉਹਦੀ ਮਦਦ ਕਰਿਆ ਕਰੋ, ਸੋ ਉਹਨੂੰ ਹੌਸਲਾ ਅਫਜ਼ਾਈ ਦਿਓ ਜੀ। ਕਿਉਂਕਿ ਇੱਦਾਂ ਦੇ ਮੈਨੂੰ ਹੁਣ ਵੀ ਫੋਨ ਆ ਰਹੇ ਆ ਵੀ ਮੁੰਡੇ ਕਹਿੰਦੇ ਵੀ ਯਾਰ ਸਾਨੂੰ ਪਿੰਡਾਂ 'ਚੋਂ ਮਦਦ ਨਹੀਂ ਮਿਲਦੀ, ਉਹ ਫਿਰ ਵਿਚਾਰੇ ਨਸ਼ਿਆਂ 'ਚ ਪੈ ਜਾਂਦੇ ਆ। ਸੋ ਵੀਰੋ ਤੁਸੀਂ ਸਾਂਭਣਾ, ਪੰਜਾਬ ਸਾਂਭੋ। ਜੇ ਕੋਈ ਗੱਭਰੂ ਉੱਠਦਾ ਉਹਦੀ ਫੁੱਲ ਸਪੋਰਟ ਕਰਿਆ ਕਰੋ, ਜੇ ਪੜ੍ਹਾਈ ਦੇ ਵਿੱਚ ਆ ਤਾਂ ਵੀ ਸਪੋਰਟ ਕਰਿਆ ਕਰੋ, ਜੇ ਖੇਡ ਦੇ ਵਿੱਚ ਆ ਤਾਂ ਵੀ। ਸੋ ਇੱਕ ਮੈਂ ਬਹੁਤ ਹੀ ਪਿਆਰਾ ਜਾਂਦੇ ਜਾਂਦੇ ਇੱਕ ਗੀਤ ਸੁਣਾਉਣਾ ਜੀ, ਜਿੰਨਾ ਚਿਰ ਖੇਡੀ ਆ ਕਬੱਡੀ ਜੱਟੀਏ ਨੇ ਹਿੱਕ ਵਾਲੇ ਜ਼ੋਰ ਤੇ। ਹੂੰ ਹੂੰ ਉਹ ਜਿੰਨਾ ਚਿਰ ਖੇਡੀ ਆ ਕਬੱਡੀ ਜੱਟ ਨੇ ਨੀ ਹਿੱਕ ਵਾਲੇ ਜ਼ੋਰ ਤੇ, ਕਹਿੰਦੇ ਜੋ ਕਹਾਉਂਦੇ ਨੀ ਤੂਫਾਨ ਬਣਦੇ ਮੈਂ ਲੂਣ ਵਾਂਗੂ ਭੋਰ ਤੇ। ਜਿੰਨਾ ਚਿਰ ਖੇਡੀ ਆ ਕਬੱਡੀ ਜੱਟ ਨੇ ਨੀ ਹਿੱਕ ਵਾਲੇ ਜ਼ੋਰ ਤੇ।
ਠੀਕ ਆ ਬਾਈ ਜੀ, ਧੰਨਵਾਦ ਬਹੁਤ ਬਹੁਤ ਡੇਲੀ ਪੋਸਟ ਗੱਲ ਕਰਦਾ ਤੇ ਮਿਲਦੇ ਹਾਂ ਜੀ ਕੱਲ ਨੂੰ ਫਿਰ। Thank you ਜੀ। Thank you ਬਾਈ ਜੀ।
ਓਕੇ ਬਾਈ, ਧੰਨਵਾਦ।
ਕੀ ਕਹਿਣਾ ਚਾਹੋਗੇ, ਕਿਵੇਂ ਚੱਲਦੀਆਂ ਫਿਰ ਤਿਆਰੀਆਂ?
ਤਿਆਰੀਆਂ ਬਿਲਕੁਲ ਜੀ, ਜਿਹੜਾ ਮੇਲਾ ਹੁੰਦਾ ਇੱਕ ਤਰ੍ਹਾਂ ਦਾ ਵਿਆਹ ਵਾਲਾ ਮਾਹੌਲ ਹੁੰਦਾ, ਜਿਸ ਤਰੀਕੇ ਨਾਲ ਵਿਆਹ ਰਚਿਆ ਜਾਂਦਾ। ਸੋ ਸਾਰੇ ਕੰਮਕਾਰ ਖਾਸ ਤੌਰ 'ਤੇ ਕੈਨੇਡੀਅਨ ਮੇਲਿਆਂ ਦੇ ਵਿੱਚ ਜਿੱਥੇ ਮੀਡੀਆ ਪ੍ਰਮੋਸ਼ਨ ਬਹੁਤ ਜ਼ਰੂਰੀ ਹੁੰਦੀ ਆ, ਔਰ ਨਾਲ ਨਾਲ ਕਲਾਕਾਰਾਂ ਨੂੰ ਲੈ ਕੇ ਆਉਣਾ, ਲੈ ਕੇ ਜਾਣਾ, ਫਿਰ ਉਹਨਾਂ ਦੇ ਰਹਿਣ ਦਾ ਪ੍ਰਬੰਧ, ਮੇਨ ਜਿਹੜਾ ਮੇਰਾ ਫੋਕਸ ਉਹ ਮੀਡੀਆ ਪ੍ਰਮੋਸ਼ਨ 'ਤੇ ਹੁੰਦਾ, ਤਾਂ ਕਿ ਜਿਹੜੀ ਤੁਹਾਡੀ ਆਵਾਜ਼ ਆ ਉਹ ਲੋਕਾਂ ਤੱਕ ਪਹੁੰਚ ਸਕੇ।
ਇਹ ਦਹਾਕਿਆਂ ਤੋਂ ਹੀ ਮੇਲਾ ਹੋ ਰਿਹਾ ਵਾ, ਕੀ ਵਿਲੱਖਣਤਾ ਜੇ ਆਪਾਂ ਕਹੀਏ ਵੀ ਬਾਕੀ ਮੇਲਿਆਂ ਦੇ ਵਿੱਚੋਂ ਤੇ ਇਸ ਮੇਲੇ ਦੇ ਵਿੱਚ ਕੀ ਵਿਲੱਖਣਤਾ?
ਅਸਲ ਵਿੱਚ ਮੇਲਾ ਜਿਹੜਾ ਸੈਂਤੀ ਕੁ ਸਾਲ ਪਹਿਲਾਂ ਜਸਵਿੰਦਰ ਖੋਸਾ ਉਹਨਾਂ ਦੀ ਟੀਮ ਨੇ ਸ਼ੁਰੂ ਕੀਤਾ ਸੀ, ਦਸ ਕੁ ਸਾਲ ਮੈਨੂੰ ਇਸ ਟੀਮ ਦੇ ਵਿੱਚ ਹੋ ਗਏ ਆ। ਮੇਨ ਮਕਸਦ ਇਸ ਮੇਲੇ ਦਾ ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਸੱਭਿਆਚਾਰ ਦੀ ਸੇਵਾ। ਇਹਨਾਂ ਮੁਲਕਾਂ ਦੇ ਵਿੱਚ ਜੇਬਾਂ ਦੇ ਵਿੱਚੋਂ ਪੈਸੇ ਲਾ ਕੇ ਪੰਜਾਬ, ਪੰਜਾਬੀਅਤ, ਸੱਭਿਆਚਾਰ ਨੂੰ ਬਚਾਉਣਾ ਇੱਕ ਬਹੁਤ ਵੱਡਾ ਉਪਰਾਲਾ ਹੁੰਦਾ। ਸੋ ਮੈਂ ਫਖਰ ਮਹਿਸੂਸ ਕਰਦਾ ਮੈਂ ਉਸ ਟੀਮ ਦਾ ਹਿੱਸਾ। ਇਹ ਉਹ ਮੇਲਾ ਵਾ ਜੀ, ਸੈਂਤੀ ਸਾਲ ਦੀ ਮੈਂ ਗੱਲ ਕਰ ਦਿੱਤੀ, ਜਿਹਨੂੰ ਪਰਿਵਾਰ ਦੇਖਣ ਆਉਂਦੇ ਆ। ਇਕੱਲਾ ਜੀ ਟੀ ਏ ਨਹੀਂ, ਗਲਫ, ਵਿੰਡਜ਼ਰ, ਲੰਡਨ ਤੋਂ ਵੀ ਜਿਹੜੇ ਪਰਿਵਾਰ ਆ ਉਹ ਦੇਖਣ ਆਉਂਦੇ ਆ। ਜਦੋਂ ਮੇਲਾ ਖਤਮ ਹੁੰਦਾ, ਰਾਈਟ ਅਵੇ ਜਿਹੜੀ ਇਹਦੀ ਅਗਲੇ ਸਾਲ ਦੀ ਤਿਆਰੀ ਸ਼ੁਰੂ ਹੋ ਜਾਂਦੀ ਆ। ਸੋ ਪਰਿਵਾਰਕ ਮੇਲਾ, ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਮੇਲਾ, ਉਹ ਮੇਲਾ ਜਿਹਨੂੰ ਹਮੇਸ਼ਾ ਤੋਂ ਜਿਹੜੇ ਪਰਿਵਾਰ ਆ ਉਹ ਉਡੀਕਦੇ ਰਹਿੰਦੇ ਆ।
ਤੇ ਜੇ ਆਪਾਂ ਵਿੱਚ ਗੱਲ ਕੀਤੀ ਜਾਵੇ, ਵੈਸੇ ਤਾਂ ਆਪਾਂ ਦੱਸ ਚੁੱਕੇ ਹਾਂ, ਫਿਰ ਵੀ ਇੱਕ ਚਾਨਣਾ ਪਾ ਦਿਓ ਵੀ ਜਿਹੜੀ ਚਾਹੇ ਉਹ ਸੀਪ ਦੀਆਂ ਬਾਜ਼ੀਆਂ ਹੋਣ, ਕਬੂਤਰਬਾਜ਼ੀਆਂ ਹੋਣ, ਟਰੱਕਿੰਗ ਸ਼ੋਅ ਹੋਵੇ, ਬੱਚਿਆਂ ਦੀ ਪਰਫਾਰਮੈਂਸ ਆ ਔਰ ਲੇਡੀਜ਼ ਨੇ ਵਿੱਚ ਆਪਣੀ ਜਿਹੜੀ ਪਰਫਾਰਮੈਂਸ ਦੇਣੀ ਆ, ਕੀ ਕੀ ਉਹਦੇ ਵਿੱਚ ਕੀ ਕੀ ਪ੍ਰੋਗਰਾਮ ਉਲੀਕੇ ਗਏ ਨੇ?
ਸਭ ਤੋਂ ਪਹਿਲਾਂ ਜਿਹੜਾ ਜੀ ਕਿਡਸ ਦਾ ਕੰਪੀਟੀਸ਼ਨ ਹੁੰਦਾ, ਜਿਹਦੇ ਵਿੱਚ ਅਠਾਰਾਂ ਸਾਲ ਤੱਕ ਦੀ ਉਮਰ ਦੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੂੰ ਕੋਈ ਵੀ ਉਹਨਾਂ ਦੇ ਵਿੱਚ ਹੋਵੇ ਟੈਲੈਂਟ, ਉਹਦੇ ਆਧਾਰ ਦੇ ਉੱਤੇ ਇਨਾਮ ਕੱਢੇ ਜਾਂਦੇ ਆ। ਸੋ ਉਹਦੇ ਵਾਸਤੇ ਸਾਡੀ ਰਜਿਸਟ੍ਰੇਸ਼ਨ ਜਿਹੜੀ ਓਪਨ ਹੋ ਜਾਂਦੀ ਹੈ ਕੁਛ ਹਫ਼ਤੇ ਪਹਿਲਾਂ। ਫਿਰ ਉਹਨਾਂ ਦੇ ਕੰਪੀਟੀਸ਼ਨ ਹੁੰਦੇ, ਕੋਈ ਗੀਤ ਗਾ ਰਿਹਾ ਬੱਚਾ, ਕੋਈ ਕੋਈ ਸਕਿੱਟ ਸ਼ੋਅ ਕਰ ਰਿਹਾ ਜਾਂ ਕੋਈ ਸ਼ਬਦ ਗਾਇਨ ਕਰ ਰਿਹਾ। ਇੱਕ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਅਵਾਰਡਸ, ਸਰਟੀਫਿਕੇਟ ਇਸ਼ੂ ਕੀਤੇ ਜਾਂਦੇ। ਉਸ ਤੋਂ ਬਾਅਦ ਜਿਹੜਾ ਅਗਲਾ ਸੈਗਮੈਂਟ ਹੁੰਦਾ, ਉਹ 'ਚ ਭੈਣਾਂ ਵਾਸਤੇ ਤੀਆਂ। ਜਿਹੜੇ ਇਹ ਸੈਗਮੈਂਟ ਆ ਖਾਸ ਤੌਰ 'ਤੇ ਭੈਣਾਂ ਵਾਸਤੇ ਤੀਆਂ, ਉੱਤੇ ਸਿਰਫ ਸਾਡੀਆਂ ਜਿਹੜੀਆਂ ਲੇਡੀਜ਼ ਪ੍ਰਬੰਧਕ ਆ ਅਮਨਦੀਪ ਪੰਨੂ, ਉਹਨਾਂ ਨੇ ਹੀ ਉਹਨੂੰ ਸੰਚਾਲਨ ਕਰਨਾ ਹੁੰਦਾ ਔਰ ਉੱਥੇ ਸਿਰਫ ਲੇਡੀਜ਼ ਹੁੰਦੀਆਂ। ਉਸ ਤੋਂ ਬਾਅਦ ਆ ਜਾਂਦੀ ਜੀ ਸੀਪ ਦੀ ਬਾਜੀ। ਸੀਪ ਦੀ ਬਾਜੀ ਵਿੱਚ ਤੁਹਾਨੂੰ ਪਤਾ ਜਿੱਦਾਂ ਪੰਜਾਬ ਦੇ ਵਿੱਚ ਆਪਣੇ ਬੋਹੜਾਂ ਦੇ ਥੱਲੇ ਸੀਪ ਖੇਡਦੇ ਹੁੰਦੇ ਸੀ, ਉਹਨਾਂ ਦੀ ਵਾਸਤੇ ਸਪੈਸ਼ਲ ਸੈਗਮੈਂਟ ਹੁੰਦਾ, ਜਿਹ 'ਚ ਸੀਪ ਦੇ ਲਗਭਗ ਤਿੰਨ ਸੌ ਤੋਂ ਲੈ ਕੇ ਪੰਜ ਸੌ ਦੇ ਕਰੀਬ ਸ਼ੌਕੀਨ ਆਉਂਦੇ ਆ, ਕੰਪੀਟੀਸ਼ਨ ਹੁੰਦਾ, ਫਿਰ ਉਹਨਾਂ 'ਚੋਂ ਇਨਾਮ ਕੱਢੇ ਜਾਂਦੇ ਆ। ਫਿਰ ਆ ਜਾਂਦੀ ਹੈ ਜੀ ਗੱਲ ਜੀਪ ਸ਼ੋਅ ਦੀ, ਟਰੱਕ ਸ਼ੋਅ ਦੀ, ਦਸਤਾਰਾਂ ਦੀ ਸੇਵਾ ਦੀ, ਕਬੂਤਰਾਂ ਦੀ ਬਾਜੀ ਦੀ, ਕੁੱਤਿਆਂ ਦੀਆਂ ਦੌੜਾਂ ਦੀ, ਫਿਰ ਖੁੱਲ੍ਹਾ ਅਖਾੜਾ। ਸੋ ਇਹ ਸਾਰਾ ਕੁਝ ਜਿਹੜਾ ਜੀ ਸੱਭਿਆਚਾਰ ਨਾਲ ਸੰਬੰਧਿਤ ਹੈ। ਇੱਕ ਤਰ੍ਹਾਂ ਦੀ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ ਜ਼ਿੰਦਗੀ ਕਾਫੀ ਜ਼ਿਆਦਾ ਬਿਜ਼ੀ ਹੁੰਦੀ ਆ, ਪੰਜਾਬ ਨੂੰ ਮਿਸ ਕਰਦੇ ਹਾਂ, ਸੱਭਿਆਚਾਰ ਨੂੰ ਮਿਸ ਕਰਦੇ ਹਾਂ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਚੀਜ਼ ਨੂੰ ਇੱਕ ਜਗ੍ਹਾ ਲਿਆ ਕੇ ਮੇਨ ਗੱਲ ਜਿਹੜੀ ਮੈਂ ਕਹਿ ਰਿਹਾ ਜੀ, ਫ੍ਰੀ ਆ ਸਾਰਾ ਕੁਛ। ਇੱਥੇ ਸ਼ੋਅ ਹੁੰਦੇ ਆ, ਟਿਕਟਾਂ ਹੁੰਦੀਆਂ, ਪਾਰਕਿੰਗ ਦੀਆਂ ਟਿਕਟਾਂ ਹੁੰਦੀਆਂ, ਲੇਕਿਨ ਇਹ ਮੇਲਾ ਜਿਹੜਾ ਟੋਟਲੀ ਫ੍ਰੀ ਹੁੰਦਾ, ਪਾਰਕਿੰਗ ਦੀ ਵੀ ਕੋਈ ਟਿਕਟ ਨਹੀਂ ਹੁੰਦੀ। ਪੰਜਾਬ, ਪੰਜਾਬੀ ਸੱਭਿਆਚਾਰ ਨੂੰ ਅਸੀਂ ਜਿੰਦਾ ਰੱਖਣ ਦੀ ਜਿਹੜੀ ਇੱਕ ਕੋਸ਼ਿਸ਼ ਹੈ ਇਸ ਮੇਲੇ ਰਾਹੀਂ ਕਰ ਰਹੇ ਹਾਂ।
ਤੇ ਜੇ ਆਪਾਂ ਉਹਦੀ ਟਾਈਮਿੰਗ ਦੀ ਥੋੜ੍ਹਾ ਜਿਹਾ ਦੱਸ ਦਿਓ ਵੀ ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਤੱਕ ਸਮਾਪਤੀ ਹੈ ਤੇ ਕਿੰਨੇ ਵਜੇ ਤੋਂ ਸਟਾਰਟਿੰਗ ਹੈ?
ਦਸ ਕੁ ਵਜੇ ਜਿਹੜਾ ਟਾਈਮ ਹੈ ਜੀ ਹੋ ਜਾਣਾ ਬੱਚਿਆਂ ਦੇ ਕੰਪੀਟੀਸ਼ਨ ਤੋਂ, ਉਸ ਤੋਂ ਬਾਅਦ ਜਿਹੜੀ ਸ਼ਾਮ ਨੂੰ ਸੱਤ, ਸਾਢੇ ਕੁ ਸੱਤ ਵਜੇ ਤੱਕ ਜਿਹੜਾ ਖੁੱਲ੍ਹਾ ਅਖਾੜਾ ਵਾ ਉਹ ਸੰਪੰਨ ਹੋ ਜਾਊਗਾ। ਸੋ ਕੁੱਲ ਮਿਲਾ ਕੇ ਦਸ ਤੋਂ ਇੱਕ ਵਜੇ ਤੱਕ ਭੈਣਾਂ ਦਾ ਪ੍ਰੋਗਰਾਮ ਅਤੇ ਬੱਚਿਆਂ ਦਾ ਕੰਪੀਟੀਸ਼ਨ ਨਾਲ ਨਾਲ ਸੀ, ਅਤੇ ਉਸ ਤੋਂ ਬਾਅਦ ਜਿਹੜਾ ਖੁੱਲ੍ਹਾ ਅਖਾੜਾ। ਅਸਲ ਦੇ ਵਿੱਚ ਸਾਡੀ ਹਰ ਸਾਲ ਕੋਸ਼ਿਸ਼ ਹੁੰਦੀ ਵੀ ਜਿਹੜੇ ਚਹੇਤੇ ਕਲਾਕਾਰ ਆ ਉਹਨਾਂ ਨੂੰ ਵੱਧ ਤੋਂ ਵੱਧ ਟਾਈਮ ਦਿੱਤਾ ਜਾਵੇ, ਲੇਕਿਨ ਸਵਾਲ ਉਹ ਆ ਜਾਂਦਾ ਕਿ ਕਲਾਕਾਰ ਜਿਹੜੇ ਵਧੀਆ ਹੁੰਦੇ ਆ ਟੌਪ ਕਲਾਸ ਦੇ, ਉਦੋਂ ਹੀ ਗਾਉਂਦੇ ਆ ਜਦੋਂ ਸਾਰਾ ਸਾਹਮਣੇ ਭਰਿਆ ਹੋਵੇ। ਸੋ ਸਾਡੇ ਲੋਕ ਕਈ ਵਾਰੀ ਪਿੱਛੇ ਬੈਠੇ ਦੇਖਦੇ ਰਹਿੰਦੇ ਆ ਵੀ ਥੋੜ੍ਹਾ ਜਿਹੀ ਛਾਂ ਹੋਊਗੀ ਫਿਰ ਅਸੀਂ ਜਾਣਾ। ਸੋ ਸਾਡੀ ਇੱਕ ਬੇਨਤੀ ਹੁੰਦੀ ਹੈ ਵੀ ਤੁਸੀਂ ਸਮੇਂ ਸਿਰ ਮੇਲੇ 'ਚ ਪਹੁੰਚੋ ਤਾਂ ਕਿ ਜਿਹੜੇ ਚਹੇਤੇ ਕਲਾਕਾਰ ਆ ਉਹ ਟਾਈਮ ਦੇ ਨਾਲ ਲਾਈਏ ਅਤੇ ਜਿਹੜਾ ਮੇਲਾ ਵੀ ਅਸੀਂ ਟਾਈਮ ਨਾਲ ਸੰਪੰਨ ਕਰੀਏ। ਸਾਡੇ ਵੱਲੋਂ ਸਾਰਾ ਕੁਝ ਤਿਆਰ ਆ, ਲੇਕਿਨ ਜੇ ਪਰਿਵਾਰ ਸਮੇਂ ਨਾਲ ਪਹੁੰਚਣਗੇ। ਹੁਣ ਕੱਲ੍ਹ ਦਾ ਜਿਹੜਾ ਵੈਦਰ ਜੀ ਇੱਕੀ ਡਿਗਰੀ ਆ, ਸੋ ਕੱਲ੍ਹ ਮੈਨੂੰ ਨਹੀਂ ਲੱਗਦਾ ਵੀ ਅਸੀਂ ਸੋਚਦੇ ਹਾਂ ਵੀ ਗਰਮੀ ਜ਼ਿਆਦਾ ਜਾਂ ਠੰਡ ਜ਼ਿਆਦਾ ਵਾ। ਸੋ ਜੇ ਅਸੀਂ ਟਾਈਮ ਦੇ ਨਾਲ ਇੱਕ ਵਜੇ ਬਹਿ ਜਾਂਦੇ ਹਾਂ ਅਤੇ ਜਿਹੜੇ ਉਹਨਾਂ ਦੇ ਚਹੇਤੇ ਕਲਾਕਾਰ ਆ ਉਹ ਟਾਈਮ ਦੇ ਟਾਈਮ ਲੱਗ ਜਾਣਗੇ, ਸੋ ਮਿਸ ਨਹੀਂ ਕਰਨਗੇ। ਸੋ ਇਹੀ ਗੁਜ਼ਾਰ ਗੁਜ਼ਾਰਿਸ਼ ਆ ਜੀ, ਸਮੇਂ ਸਿਰ ਮੇਲੇ ਦੇ ਵਿੱਚ ਪਹੁੰਚੋ ਤਾਂ ਕਿ ਜਿਹੜੇ ਵੀ ਕਲਾਕਾਰ ਨੂੰ ਤੁਸੀਂ ਸੁਣਨਾ, ਕੁਰਾਲੇ ਦੀ ਗੱਲ ਕਰਾਂ, ਕੇ ਐਸ ਮੱਖਣ ਦੀ, ਸੁਖਵਿੰਦਰ ਸੁੱਖੀ ਹੋਣਾ ਦੀ, ਮੰਗੀ ਮਾਹਲ ਦੀ ਜਾਂ ਸੁਰਿੰਦਰ ਮਾਨ, ਕਰਮਜੀਤ ਕੰਮੋ ਦੀ, ਜਾਂ ਜਿਹੜੇ ਹੋਰ ਕਲਾਕਾਰ ਆ ਹੈਰੀ ਸੰਧੂ ਹੋਣੀ, ਲੇਕਿਨ ਮੇਲੇ ਦਾ ਟੋਟਲੀ ਆਨੰਦ ਜਿਹੜਾ ਜ਼ਰੂਰ ਮਾਣੋ।
ਧੰਨਵਾਦ ਬਾਈ ਜੀ।
Thank you very much ਜੀ।
ਸੋ ਇਹ ਸਨ ਬਾਈ ਪੁਸ਼ਪਿੰਦਰ, ਜਿਨ੍ਹਾਂ ਨੇ ਦੱਸਿਆ ਵੀ ਮੇਲਾ ਕਿੰਨੇ ਤੋਂ ਕਿੰਨੇ ਸ਼ੁਰੂ ਹੋ ਕੇ ਔਰ ਕਿਸ ਕਿਸ ਕਲਾਕਾਰ ਨੇ ਉਹਦੇ ਵਿੱਚ ਪਰਫਾਰਮੈਂਸ ਕਰਨੀ ਹੈ। ਔਰ ਸਾਡਾ ਵੀ ਇਹ ਫਰਜ਼ ਬਣਦਾ ਵੀ ਅਸੀਂ ਜੇ ਸਾਡੇ ਪੰਜਾਬ ਨਾਲ ਜੁੜੀ ਕੋਈ ਚੀਜ਼ ਸਾਨੂੰ ਇੱਥੇ ਮਿਲ ਰਹੀ ਹੈ, ਉਹ ਵੀ ਫ੍ਰੀ ਦੇ ਵਿੱਚ, ਤੇ ਉਸ ਦਾ ਆਨੰਦ ਜ਼ਰੂਰ ਮਾਣਨਾ ਚਾਹੀਦਾ। ਔਰ ਨਾਲ ਹੀ ਉੱਥੇ ਇੱਕ ਫੰਡ ਰੇਜ਼ਿੰਗ ਦਾ ਵੀ ਜਿਹੜਾ ਕੈਂਪ ਲਾਇਆ ਜਾ ਰਿਹਾ, ਉਹਦੇ ਵਿੱਚ ਵੀ ਆਪਾਂ ਬਣਦਾ ਜਿਹੜਾ ਦਸਵੰਧ ਆ, ਉਹ ਵੀ ਆਪਾਂ ਨੂੰ ਜ਼ਰੂਰ ਕੱਢਣਾ ਚਾਹੀਦਾ। ਸੋ ਫਿਲਹਾਲ ਦੇ ਲਈ ਇੰਨਾ ਹੀ, ਮਿਲਦੇ ਹਾਂ ਜੀ ਕੱਲ੍ਹ ਨੂੰ। ਕੈਮਰਾਮੈਨ ਪ੍ਰਿਤਪਾਲ ਦੇ ਨਾਲ Bhupinder Grewal, daily post Punjabi, Brampton, Canada.